ਮੈਂ ਪਿੰਡਾਂ 'ਚ ਵੇਖਿਆ।
ਨਾ ਨਾ।
ਆ ਜਾ, ਆ ਜਾ ਸਰਦਾ, ਆ ਜਾ ਓਏ, ਆ ਜਾ।
ਭੈਣ ਨਾ ਮੇਰੇ ਤੇ ਐਸਐਸਪੀ ਦੇ ਰਪਟ ਦੇਈ ਬੈਠਾ, ਮੈਨੂੰ ਫੋਨ ਆ ਕੇ ਹਟਿਆ।
ਆ ਜਾ, ਮੈਂ ਤਾਂ ਇਹ ਜਿਹਾ ਕੰਮ ਹੀ ਨਹੀਂ ਕਰਦਾ।
ਮੈਂ ਹੁਣ ਲਾਉਣਾ ਤੇਰੇ ਸਾਹਮਣੇ। ਲੈ ਚਲਾ ਕੇ ਰੱਖੋ ਸਾਰੇ ਜਣੇ ਬਾਈ।
ਨਾ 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 ਨਾ, ਇਹ ਜਿਹਾ ਕੰਮ ਨਹੀਂ ਕਰਦਾ ਗੋਪੀ।
ਐਸਐਸਪੀ ਨੇ ਮੇਰੇ ਰਪਟ ਦੇ ਕੇ ਕਹਿੰਦਾ ਮੈਨੂੰ ਮੇਰੇ ਸਰੀਰ ਨੂੰ ਪੁੱਠਾ ਸਿੱਧਾ ਬੋਲਿਆ ਫਲਾਨਾ ਢਿਮਕਾ, ਮੈਂ ਤੇਰੇ ਸਾਹਮਣੇ ਫੋਨ ਲਾਉਣਾ ਵੀ
ਦੱਸੋ ਬਈ। ਲੈ ਤੂੰ ਮੈਨੂੰ ਕੀ ਪਤਾ ਹੁਣ ਐਸਐਸਪੀ ਨੂੰ ਲਾਏਗਾ।
ਤੇਰੇ ਵੱਲੋਂ ਆ। ਤੈਨੂੰ
ਅੱਜ ਤੱਕ ਮੇਰੇ ਖਿਲਾਫ ਹਰੇਕ ਬੋਲੀ ਗਿਆ, ਮੈਂ ਕਦੇ ਗਲਤ ਬੋਲਿਆ ਕਿਸੇ ਦੇ ਖਿਲਾਫ?
ਤੂੰ ਮੁੰਡੇ ਦਿੰਦਾ ਸੀ ਤਾਂ ਉਹ ਤਾਂ ਬੋਲੇ ਹੋਵਾਂਗੇ, ਮੁੰਡੇ ਦਿੰਦਾ ਸੀ ਜਦੋਂ।
ਕਿਵੇਂ ਦੱਸ ਕਿਹਨੂੰ ਦਿੱਤੇ ਆ?
ਤੇ ਸੱਚ ਵੀ ਆ ਉਹ।
ਇਹ ਬੰਦਾ ਹਰੇਕ ਦਾ ਵਿਰੋਧ ਕਰਦਾ ਯਾਰ, ਹਰੇਕ ਮੂਹਰੇ। ਬਾਈ ਫੋਨ ਤੁਹਾਡੇ ਹਰੇਕ ਦੇ ਜੇਬ ਚ ਆਣਾ, ਹਰੇਕ ਦੇ ਜੇਬ ਚ ਆ। ਤੇ ਤੁਸੀਂ ਕਰਨਾ ਕੀ ਹੈ ਯਾਰ, ਪੇਜ ਬਣਾਓ, ਤੁਹਾਡੀ ਉਹ ਆ ਮਿਹਨਤ ਆ, ਜੇ ਮਿਹਨਤ ਕਰੋਗੇ ਤਾਂ ਤੁਸੀਂ ਮੂਹਰੇ ਆ ਜਾਓਗੇ।
ਹੈਲੋ ਬਾਈ, ਮੁਕਤਸਰ ਤੋਂ ਬੋਲਦੇ ਹੋ? ਆ ਬਾਈ, ਆ ਲੈ ਬਾਈ, ਕਰ ਲੈ ਗੱਲ, ਗੁਰਪ੍ਰੀਤ ਆ ਬੈਠਾ
ਮੈਂ ਮਿਹਨਤ ਕਰਕੇ ਮੂਹਰੇ ਆਇਆ ਨਾ। ਹਾਂਜੀ ਬਾਈ, ਹਾਂ ਭਰਾ ਜੀ ਕੀ ਹਾਲ ਆ? ਹੋਰ ਭਰਾ ਜੀ ਦੱਸੋ।
ਬਾਈ।
ਮੰਗੋ
ਗੁਰਪ੍ਰੀਤ ਗੋਪੀ ਜਿਹੜਾ ਮੇਰੇ ਖਿਲਾਫ ਦਰਖਾਸਤ ਦੇ ਕੇ ਤੂੰ ਅੱਜ ਮੈਨੂੰ ਫੋਨ ਨਹੀਂ ਸੀ ਕਰਿਆ? ਲੈ ਬਾਈ ਮੈਂ ਹੈਂ ਉਹ ਮੁੰਡੇ ਨੇ ਦਿੱਤੀ ਬਾਈ।
ਮੈਂ ਦਿੱਤੀ ਆ, ਮੈਂ ਦਿੱਤੀ। ਗੱਲ ਕਰ।
ਕਰ ਗੱਲ ਯਾਰ।
ਨਹੀਂ, ਉਹਦਾ ਨਾਂ ਤੇਰਾ ਲੈ ਰਿਹਾ, ਮੈਂ ਨਹੀਂ ਤੈਨੂੰ ਜਾਣਦਾ। ਹਾਂ, ਦੱਸ ਦੇ
ਮੇਰੇ ਕਦੇ ਸ਼ਿਕਾਇਤ ਨਹੀਂ ਦਿੱਤੀ ਹੂੰ, ਮੈਂ ਤਾਂ ਨਹੀਂ ਨਾ ਦਿੱਤੀ।
ਠੀਕ ਆ ਬਾਈ।
ਜੇ ਨਿੰਦਣ ਵਾਲੇ ਆ, ਜੱਟ ਨੂੰ ਪਿਆਰ ਕਰਨ ਵਾਲੇ ਵੀ ਆ। ਇਹ ਪਿਆਰ ਬੋਲਦਾ ਤੁਹਾਡਾ।
ਕਿਉਂ ਮੁੰਡੇ ਦੇ ਨਾਲ
ਤੇ ਮੁੰਡੇ ਸੱਚ ਹੁੰਦੇ ਆ ਭਰਾਵਾ, ਆ ਕੇ ਵੇਖੀ ਤੂੰ।
ਦੁਨੀਆ ਦੁਨੀਆ ਗੱਲਾਂ ਤੇ ਖੜਦੀ ਆ, ਗੱਲਾਂ ਤੇ ਖੜਦੀ ਆ, ਵਿਰੋਧ ਕਰੇ ਤੋਂ ਨਹੀਂ।
ਕਿਉਂ ਬਈ, ਮੈਂ ਸੱਚਾ ਕਿ ਕੌਣ ਸੱਚਾ?
ਮੈਂ ਇਹਦੇ ਸੱਚੇ ਵਾਲੀ ਕਿਉਂ ਬਈ?
ਇੱਕ ਪਾਸੇ ਚੰਗਾ ਬਣੀ ਜਾਂਦਾ।
ਤੇ ਜੇ ਕਿਸੇ
ਤੇ ਤੂੰ ਹਰੇਕ ਦਾ ਵਿਰੋਧ ਹੀ ਕਰਦਾ ਓਏ, ਤੂੰ ਹਰੇਕ ਦਾ ਵਿਰੋਧ ਕਰਨ ਹੀ ਲੱਗ ਪੈਂਦਾ ਏ। ਇਹਦਾ ਕੋਈ ਮੈਟਰ ਹੈਗਾ ਆਪਦਾ?
ਉਹ ਬਸ ਮਾਣ।
ਕੋਈ ਪ੍ਰਮੋਸ਼ਨ ਕਰਦਾ ਹੀ ਹੈ ਮੱਚਦਾ ਹਰੇਕ ਤੇ। ਪੀਤੀ ਬੂਟੀ ਦਾ ਲਾਹ ਦਿੰਦੇ ਹੁੰਦੇ ਆ ਨਾ, ਅੱਜ ਤੱਕ ਪੀਤੀ ਆ ਨਾ ਪੀਣੀ ਆ, ਹਰੇਕ ਤੇ ਲੱਗਦਾ।
ਓਏ ਸੋਨੀ।
ਇਹ ਮੱਚਦਾ ਯਾਰ ਹਰੇਕ ਦੀ ਚੜਾਈ ਤੇ। ਬਾਈ ਮਿਹਨਤ ਆ ਯਾਰ ਆਪਦੀ।
ਓਏ ਗੋਪੀ ਹਟਾ ਉਹਨਾਂ ਨੂੰ ਬਈ, ਕਹਿ ਕੇ ਤੂੰ।